ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੇ ਮੌਜੂਦਾ ਸਿਟਿੰਗ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਕੀਲ ਸਾਹਿਬ, ਉਹਨਾਂ ਦੀ ਗੱਲ ਕਰਨੀ ਹੈ ਥੋੜ੍ਹੀ ਜਿਹੀ ਅੱਜ। ਧਿਆਨ ਦੇ ਨਾਲ ਸੁਣ ਲਿਓ ਜੀ, ਇਹਦੇ ਵਿੱਚੋਂ ਕੁਛ ਨਾ ਕੁਛ ਤੁਹਾਨੂੰ ਲਾਭ ਹੋ ਜਾਊਗਾ, ਤੁਹਾਡਾ ਛਿੱਤਰਾਂ ਛੁੱਤਰਾਂ ਤੋਂ ਮਾੜਾ ਮੋਟਾ ਬਚਾਅ ਹੋ ਜਾਊਗਾ। ਉਹ ਜਿਹੜੇ ਸ਼ਰਾਰਤੀ ਬੱਚੇ ਹੁੰਦੇ ਨੇ ਨਾ, ਜਿਨ੍ਹਾਂ ਦੇ ਜ਼ਿਆਦਾ ਜੁੱਤੀਆਂ ਪੈਂਦੀਆਂ ਨੇ, ਛਿੱਤਰ ਪੈਂਦੇ ਆ, ਉਹ ਤਿੰਨ ਤਿੰਨ ਕੱਪੜੇ ਪਾ ਲੈਂਦੇ ਨੇ, ਤਿੰਨ ਤਿੰਨ ਪੈਂਟਾਂ ਚੜ੍ਹਾ ਲੈਂਦੇ ਨੇ, ਨਿੱਕਰਾਂ ਨੁੱਕਰਾਂ ਵੀ ਪੰਜ ਚਾਰ ਵੱਧ ਪਾ ਲੈਂਦੇ ਨੇ, ਵੀ ਜੇ ਕਿਤੇ ਕੁੱਟ ਪਈ ਤਾਂ ਮਾੜਾ ਮੋਟਾ ਬਚਾਅ ਹੋ ਜੂ। ਇਦਾਂ ਤੁਹਾਡੇ ਲਈ ਵੀ ਜੇ ਦੋ ਚਾਰ ਗੱਲਾਂ ਧਿਆਨ ਨਾਲ ਸੁਣ ਲਓਗੇ ਜੁੱਤੀਆਂ ਤੋਂ ਤੁਹਾਡਾ ਵੀ ਬਚਾਅ ਹੋ ਜੂ ਮਾੜਾ ਮੋਟਾ, ਤਾਂ ਗੱਲ ਕਹਿਣ ਲੱਗਾ। ਅੱਛਾ, ਇਹਦੀ ਇੱਕ ਸਟੇਟਮੈਂਟ ਸੁਣੀ ਮੈਂ। ਵੈਸੇ ਤਾਂ ਇਹ ਵਕੀਲ ਵਕੂਲ ਹੈ ਨਹੀਂ, ਇਹ ਵਕੀਲ ਤਾਂ ਜਿਹੜਾ ਨਾ ਮੂਹਰੇ ਕਿਸੇ ਨੂੰ ਡਰਾਉਣ ਵਾਸਤੇ ਲਿਖ ਦਿੰਦੇ ਹੁੰਦੇ ਆ, ਡਰਾਉਣ ਵਾਸਤੇ ਵੀ ਬੰਦਾ ਡਰ ਜੇ, ਲਿਖ ਦਿੰਦੇ ਹੁੰਦੇ ਆ। ਅੱਛਾ ਚਲੋ ਕੋਈ ਨਹੀਂ, ਹੋਣਗੇ ਤਾਂ ਵੀ ਕੋਈ ਚੱਕਰ ਨਹੀਂ। ਇਹ ਕਹਿੰਦੇ ਆ ਕਿ ਮੈਨੂੰ ਕਹਿੰਦੇ ਆ ਕਿ ਤੂੰ ਬਾਦਲਾਂ ਦੀ ਸਿਫਤ ਕਿਉਂ ਕਰਦਾ? ਕਹਿੰਦਾ ਸ਼੍ਰੋਮਣੀ ਅਕਾਲੀ ਦਲ ਮੇਰੀ ਮਾਂ ਪਾਰਟੀ ਹੈ, ਜੇ ਮੈਂ ਨਹੀਂ ਬੋਲੂੰ ਤੇ ਹੋਰ ਕੌਣ ਬੋਲੂ? ਦੱਸੋ ਜੀ ਹੁਣ ਜਿਹੜੇ ਸੁਣਨ ਵਾਲੇ ਨੇ, ਜਿਹੜੇ ਸਾਡੇ ਇੱਥੇ ਬ੍ਰਹਮ ਗਿਆਨੀ ਵੀ ਕਈ ਮੱਤਾਂ ਦਿੰਦੇ ਹੁੰਦੇ ਆ, ਵੱਡੇ ਵੱਡੇ ਪ੍ਰਚਾਰਕ ਢਾਡੀ ਮੱਤਾਂ ਦਿੰਦੇ ਆ, ਤੁਸੀਂ ਜੀ ਸ਼੍ਰੋਮਣੀ ਕਮੇਟੀ ਨੂੰ ਨਾ ਬੋਲੋ, ਤੁਸੀਂ ਅਕਾਲੀ ਦਲ ਨੂੰ ਨਾ ਬੋਲੋ। ਕਹਿਣਗੇ ਰਾਜਨੀਤੀ ਦਾ ਤੇ ਧਰਮ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ, ਕੋਈ ਲੈਣ ਦੇਣ ਨਹੀਂ। ਅਸੀਂ ਇਹ ਗੱਲ ਨਹੀਂ ਕਦੇ ਕਹੀ। ਮੈਂ ਕਹਿੰਦਾ ਰਾਜਨੀਤੀ ਵੀ ਕਰੋ ਤੁਸੀਂ, ਮਜ਼ਹਬ ਦੀ ਧਰਮ ਦੀ ਗੱਲ ਵੀ ਕਰੋ, ਤੁਹਾਨੂੰ ਆਜ਼ਾਦੀ ਹੈ, ਤੁਹਾਨੂੰ ਖੁੱਲ੍ਹ ਹੈ। ਪਰ ਜਦੋਂ ਧਾਮੀ ਕਹਿੰਦਾ ਅਖੇ ਮੈਂ ਨਾ ਬੋਲੂੰ ਆਪਣੀ ਮਾਂ ਪਾਰਟੀ ਅਕਾਲੀ ਦਲ ਵਾਸਤੇ, ਹੋਰ ਕੌਣ ਬੋਲੂ? ਇਹ ਪਤਾ ਕਿਉਂ ਕਹਿੰਦਾ? ਮੈਂ ਦੱਸਣ ਲੱਗਾ ਕਿਉਂ ਕਹਿੰਦਾ ਇਹ। ਜਦੋਂ ਨਾ ਹੜ੍ਹ ਆਏ ਸੀ, ਹੜ੍ਹ ਆਏ ਸੀ ਨਾ, ਉਦੋਂ ਸੁਖਬੀਰ ਬਾਦਲ ਨੇ ਪੈਸੇ ਨਹੀਂ ਜਾ ਕੇ ਵੰਡੇ ਸੀ? ਇਹਨੂੰ ਫੜਾਤਾ 2 ਲੱਖ, ਉਹਨੂੰ ਫੜਾਤਾ 2 ਲੱਖ, ਉਹਨੂੰ ਤੇਲ ਦੇਤਾ, ਉਹਨੂੰ ਤਰਪਾਲਾਂ ਦੇਤੀਆਂ, ਉਹਨੂੰ ਕਿਸ਼ਤੀ ਫੜਾਤੀ, ਉਹਨੂੰ ਪਸ਼ੂਆਂ ਵਾਲਾ ਅਚਾਰ ਭੇਜਿਆ, ਨੀਰਾ ਭੇਜਿਆ। ਉਦੋਂ ਸਾਰਾ ਕੁਝ ਇਹ ਧਾਮੀ ਦੀ ਕਰਤੂਤ ਹੈ, ਜਿਹੜੇ ਚੈੱਕ ਚੁੱਕ ਪਾਸ ਕੀਤੇ ਸੀ, ਸਾਰਾ ਕੁਝ ਸੁਖਬੀਰ ਬਾਦਲ ਨੂੰ ਇਹਨੇ ਭੇਜਿਆ ਸੀ। ਪਹਿਲਾਂ ਪਹਿਲਾਂ ਅੰਮ੍ਰਿਤਸਰ ਤੋਂ ਗੱਡੀਆਂ ਭਰ ਭਰ ਜਾਂਦੀਆਂ ਸੀ ਸੁਖਬੀਰ ਬਾਦਲ ਦੀ ਕੋਠੀ 'ਚ, ਤੇ ਸੁਖਬੀਰ ਬਾਦਲ ਦੀ ਕੋਠੀ ਤੋਂ ਸਾਰੀਆਂ ਗੱਡੀਆਂ ਜਾਂਦੀਆਂ ਸੀ ਹੜ੍ਹ ਪੀੜਤਾਂ ਲਈ। ਸਮਝ ਆਈ ਗੱਲ ਦੀ? ਇਹ ਤਾਂ ਕਹਿੰਦਾ ਹੈ ਕਿ ਮੈਂ ਨਹੀਂ ਬੋਲੂੰ ਤੇ ਹੋਰ ਕੌਣ ਬੋਲੂ? ਹੁਣ ਸਵਾਦ ਬਹੁਤ ਆਊਗਾ। 2027 ਨੇੜੇ ਹੈ, ਬਹੁਤ ਜੁੱਤੀਆਂ ਪੈਣਗੀਆਂ, ਬਹੁਤ ਪੈਣਗੀਆਂ। ਲੋਕਾਂ ਨੇ ਨਾ ਅੱਗੇ ਤਾਂ ਜਿਹੜੇ ਉਹ ਕੂੜੇ ਕਾੜੇ ਵਾਲੇ ਆਉਂਦੇ ਸੀ, ਉਹਨਾਂ ਨੂੰ ਟੁੱਟੀਆਂ ਜੁੱਤੀਆਂ ਚੁਕਾ ਦਿੰਦੇ ਸੀ ਲੋਕ ਵੀ ਲੈ ਜਾਓ ਚੱਕ ਕੇ, ਸਾਡੇ ਕੰਮ ਦੀਆਂ ਨਹੀਂ। ਹੁਣ ਜਿੱਦਾਂ ਮੈਂ ਬੋਲਣ ਲੱਗਾ, ਲੋਕ ਸੰਭਾਲ ਸੰਭਾਲ ਰੱਖਦੇ ਨੇ। ਜਿਹੜੀਆਂ ਉਹ ਪੁਰਾਣੇ ਪੀਪੇ ਹੁੰਦੇ ਸੀ, ਸਮਝ ਆਈ ਗੱਲ ਦੀ, ਜਾਂ ਦੁੱਧ ਆਦਿ ਘਿਓ ਵਾਲੀਆਂ ਢੋਲੀਆਂ ਢਾਲੀਆਂ ਹੁੰਦੀਆਂ ਸੀ, ਉਹ ਗੱਤੇ ਹੁੰਦੇ, ਗੱਤਿਆਂ ਦੀਆਂ ਪੇਟੀਆਂ ਹੁੰਦੀਆਂ ਸੀ ਸਮਾਨ ਵਾਲੀਆਂ, ਉਹਨਾਂ 'ਚ ਸੰਭਾਲ ਸੰਭਾਲ ਰੱਖੀ ਬੈਠੇ ਲੋਕਾਂ ਟੁੱਟੇ ਛਿੱਤਰ, ਕਿਉਂਕਿ ਇੱਕ ਬੰਦੇ ਦੇ ਪੰਜ ਚਾਰ ਹੁੰਦੇ ਨੇ। ਜੇ ਘਰ 'ਚ ਪੰਜ ਮੈਂਬਰ ਹੋਏ, 20-25 ਹੋ ਗਏ ਘਰ 'ਚ, ਯਾਨੀ ਕਿ 100-200 ਟੁੱਟਿਆ ਛਿੱਤਰ ਰੱਖੀ ਬੈਠੇ ਅਗਲੇ। 2027 ਜਦੋਂ ਜਾਓਗੇ ਨਾ, ਅਕਾਲੀ ਦਲ ਤੱਕੜੀ, ਉਦੋਂ ਬਣਾਉਣਗੇ ਮੋਰ ਤੁਹਾਡਾ, ਕਿਉਂਕਿ ਅਸੀਂ ਤਿਆਰ ਹੀ ਇੰਨਾ ਕਰ ਦੇਣਾ ਲੋਕਾਂ ਨੂੰ। ਦੱਸਾਂਗੇ ਵੀ ਜੁੱਤੀ ਇੱਧਰਲੇ ਸਿਰ 'ਚ ਮਾਰੋ, ਇੱਧਰਲੇ ਕੰਨ ਤੇ ਮਾਰੋ, ਇੱਧਰ ਮਾਰੋ, ਇੱਧਰ ਮਾਰੋ, ਪੂਰਾ ਟ੍ਰੇਨ ਕਰ ਦੇਣਾ ਸੀ। ਉਹ ਪੈਣਗੀਆਂ ਲਾਜ਼ਮੀ। ਕਿਉਂ ਪੈਣਗੀਆਂ? ਕਿਉਂਕਿ ਤੁਸੀਂ ਜਿਹੜੀ ਸੰਸਥਾ ਤੇ ਕਾਬਜ਼ ਹੋ, ਉਹ ਸੰਸਥਾ ਦਾ ਤੁਸੀਂ ਮਲੀਆ ਮੇਟ ਕਰ ਦਿੱਤਾ, ਤੁਸੀਂ ਪੈਸਾ ਬਰਬਾਦ ਕਰਤਾ, ਤੁਸੀਂ ਸਿਧਾਂਤ ਬਰਬਾਦ ਕਰਤਾ, ਤੁਸੀਂ ਲੋਕਾਂ ਦੇ ਵਿੱਚ ਨਫ਼ਰਤ ਫੈਲਾਤੀ। ਇਸ ਕਰਕੇ ਤੁਹਾਨੂੰ ਲੋਕ ਮੂੰਹ ਨਹੀਂ ਲਾਉਂਦੇ। ਜਿਹੜੇ ਮਾੜੇ ਮੋਟੇ ਲਾਉਂਦੇ ਨੇ, ਉਹਨਾਂ ਨੂੰ ਆਪਾਂ ਸਮਝਾ ਦਿਆਂਗੇ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਸਮਝਾ ਦਿਆਂਗੇ। ਰਿਸ਼ਤਾ ਕਰਨ ਨਹੀਂ ਆਉਂਦੇ ਹੁੰਦੇ ਜਦੋਂ ਜੇ ਕੋਈ ਗੁਆਂਢੀ ਟੱਕਰ ਜੇ, ਕਹਿਣਗੇ ਜੀ ਅਸੀਂ ਫਲਾਨਿਆਂ ਦਾ ਮੁੰਡਾ ਦੇਖਣ ਚੱਲੇ ਹਾਂ, ਕਿੱਦਾਂ ਦਾ? ਅਗਲਾ ਕਹਿੰਦਾ ਮੁੰਡਾ ਤਾਂ ਵਧੀਆ ਜੀ, ਪਿਆਜ਼ ਖਾਂਦਾ। ਅਗਲਾ ਕਹਿੰਦਾ ਪਿਆਜ਼ ਤਾਂ ਰੋਟੀ ਨਾਲ ਸਾਰੇ ਖਾਂਦੇ। ਨਹੀਂ ਨਹੀਂ ਨਹੀਂ, ਜਦੋਂ ਮਾੜੀ ਮੋਟੀ ਘੁੱਟ ਲੱਗੀ ਹੁੰਦੀ ਉਦੋਂ ਖਾਂਦਾ। ਅਗਲਾ ਕਹਿੰਦਾ ਘੁੱਟ ਵੀ ਅਗਲਾ ਲਾਉਂਦਾ। ਨਹੀਂ ਨਹੀਂ ਨਹੀਂ, ਜਦੋਂ ਚੋਰੀ ਚਾਰੀ ਕੀਤੀ ਹੁੰਦੀ ਹੈ ਘੁੱਟ ਉਦੋਂ ਲਾਉਂਦਾ। ਚੋਰੀ ਉਦੋਂ ਕਰਦਾ ਜਦੋਂ ਜੂਏ ਵਿੱਚ ਹਾਰ ਜਾਂਦਾ। ਜੂਆ ਉਦੋਂ ਖੇਡਦਾ ਜਦੋਂ ਘਰੋਂ ਪੈਸੇ ਮਿਲਦੇ ਨਹੀਂ। ਅਗਲਾ ਨਾ ਬਹਾਨੇ ਮਾਰਨ ਦਾ ਢੰਗ ਇਹ ਤਰੀਕੇ ਨਾਲ ਕਰਦਾ, ਅਗਲਾ ਫਿੱਟ ਕਰਨ ਦਾ, ਅਗਲਾ ਉਹਨਾਂ ਦੇ ਘਰ ਪਹੁੰਚਣ ਤੋਂ ਪਹਿਲਾਂ ਹੀ ਅਗਲਾ ਕਹਿੰਦਾ ਨਹੀਂ ਜਾਣਾ ਰਿਸ਼ਤਾ ਕਰਨ ਵਾਸਤੇ, ਕਿਉਂ ਕੁੜੀ ਨੂੰ ਐਵੇਂ ਆਪਾਂ ਜ਼ਿੰਦਗੀ ਨਰਕ ਬਣਾਉਣੀ ਹੈ। ਅਗਲਾ ਮੁੜ ਆਉਂਦਾ। ਫਿਰ ਬਾਅਦ ਦੇ ਵਿੱਚ ਜਦੋਂ ਮੁੜ ਜਾਂਦੇ ਨੇ ਨਾ, ਫਿਰ ਉਹੀ ਗੁਆਂਢੀ ਟੱਕਰਦਾ ਵੀ ਤੁਹਾਡੇ ਘਰੇ ਅੱਜ ਕੋਈ ਆਇਆ ਸੀ? ਅਗਲਾ ਕਹਿੰਦਾ ਹਾਂ, ਰਿਸ਼ਤਾ ਕਰਨ ਆਏ ਸੀ, ਮੁੜ ਗਏ, ਮੁੰਡਾ ਪਸੰਦ ਨਹੀਂ ਆਇਆ। ਫਿਰ ਬਹਾਨੇ ਮਾਰਨ ਵਾਲਾ ਹੱਸ ਪੈਂਦਾ। ਜਦੋਂ ਹੱਸ ਪੈਂਦਾ, ਫਿਰ ਅਗਲਾ ਪਤਾ ਲੱਗ ਜਾਂਦਾ ਅਗਲੇ ਨੂੰ ਵੀ ਇਹਨੇ ਬਹਾਨੇ ਮਾਰੇ। ਫਿਰ ਉਹਤੇ ਛਿੱਤਰ ਪੈਂਦੇ ਨੇ, ਫਿਰ ਉਹਨੂੰ ਮੋਟਰ ਤੇ ਲਿਜਾ ਕੇ ਕੁੱਟਦੇ ਨੇ ਚੰਗੀ ਤਰ੍ਹਾਂ।
ਸਮਝੇ ਗੱਲ ਦੀ? ਫਿਰ ਕਹਿੰਦੇ ਵੀ ਕਿਉਂ ਭਾਨੀ ਮਾਰੀ, ਦੱਸ। ਫਿਰ ਜੁੱਤੀਆਂ ਪੈਂਦੀਆਂ ਉਹਦੇ, ਫਿਰ ਜੁੱਤੀਆਂ ਉਹ ਪੈਂਦੀਆਂ ਜਿਹੜੀਆਂ ਮੈਂ ਦੱਸੀਆਂ ਵੀ ਟੁੱਟੇ ਫੁੱਟੇ ਛਿੱਤਰ ਪੁਰਾਣੇ ਉਹ ਰੱਖੇ ਹੁੰਦੇ, ਅਗਲਾ ਉਹਨਾਂ ਨਾਲ ਕੁੱਟਦਾ ਫਿਰ। ਇਹ ਹਾਲ ਤੁਹਾਡੇ ਹੋਣੇ ਆ, ਤੁਹਾਡੇ। ਅੱਛਾ, ਹੁਣ ਕਈ ਸੁਣ ਕੇ ਕਹਿਣਗੇ ਵੀ ਇਹ ਥੱਕਦਾ ਨਹੀਂ, ਇਹ ਅੱਕਦਾ ਨਹੀਂ। ਕਿਉਂ ਕੀ ਬਈ ਸਾਨੂੰ ਐਨਰਜੀ ਮਿਲਦੀ ਹੈ। ਜਿਹੜਾ ਬੰਦਾ ਲੋਕ ਸੇਵਾ ਕਰੇ, ਪੰਜਾਬ ਨੂੰ ਬਚਾਉਣ ਦੀ ਗੱਲ ਕਰੇ, ਗੁਰੂ ਸਾਹਿਬ ਦੀ ਗੱਲ ਕਰੇ, ਗੁਰੂ ਸਾਹਿਬ ਉਹਦੀ ਹੈਲਪ ਕਰਦੇ ਆ, ਉਹਨੂੰ ਐਨਰਜੀ ਦਿੰਦੇ ਆ ਗੁਰੂ ਪਾਤਸ਼ਾਹ। ਇਹ ਸਾਡੇ ਵਿੱਚ ਹਿੰਮਤ ਆਉਂਦੀ ਹੈ। ਅਸੀਂ ਕਿਉਂ ਥੱਕਾਂਗੇ? ਅਸੀਂ ਥੱਕਦੇ ਨਹੀਂ, ਅਸੀਂ ਤਾਂ ਚੜ੍ਹਦੀ ਕਲਾ ਵਿੱਚ ਗੱਜ ਵੱਜ ਕੇ ਬੋਲਾਂਗੇ। ਕਦੇ ਦੇਖਿਆ ਜਿੱਦਾਂ ਬੋਲਣ ਲੱਗੇ ਵੀ ਗਲਾ ਖਰਾਬ ਹੋਇਆ ਹੋਵੇ? ਕਦੇ ਦੇਖਿਆ ਤੁਸੀਂ? ਕਦੇ ਮੈਂ ਪਿੱਟਿਆ ਤੁਹਾਨੂੰ ਵੀ ਅੱਜ ਸਿਹਤ ਠੀਕ ਨਹੀਂ ਸੀ? ਕਿਦਾਂ ਕਿਤੇ ਕਿਹਾ? ਬਿਲਕੁਲ ਨਹੀਂ। ਐ ਬੀਂਡੇ ਵਾਂਗੂ ਟੈਂਕਦੇ ਆ, ਬੀਂਡੇ ਵਾਂਗੂ। ਸਮਝ ਆਈ ਗੱਲ ਦੀ? ਬਹੁਤ ਸਪੀਕਰ ਪਾੜੇ ਅਸੀਂ, ਬਹੁਤ। ਆ ਜਿਹੜੇ ਮੈਂ ਕਹਿੰਦਾ ਇਹ ਘੱਟੋ ਘੱਟ 40-50 ਬਦਲਦੇ ਅਸੀਂ, 40-50, ਥੱਕਦੇ ਥੁੱਕਦੇ ਨਹੀਂ ਅਸੀਂ। ਆ ਜਿਹੜੇ ਸਾਡੇ ਕੋਲ ਕੈਮਰੇ ਆ, ਤਿੰਨ ਚਾਰ ਇਹ ਬਦਲਦੇ ਅਸੀਂ। ਇਹ ਐਨਰਜੀ ਇੰਨੀ ਹੈ। ਇਹ ਤਾਂ ਸ਼ੁਕਰ ਕਰੋ, ਸ਼ੁਕਰ ਕਰੋ ਵੀ ਹਲੇ ਉਹ ਜਿਵੇਂ ਕਹਿੰਦਾ ਵੀ ਆਪਣਾ ਝੱਗਾ ਚੱਕੀਏ, ਆਪਣਾ ਢਿੱਡ ਨੰਗਾ ਹੁੰਦਾ, ਉਹ ਥੋੜਾ ਜਿਹਾ ਸੋਚ ਲੈਂਦੇ ਹਾਂ ਅਸੀਂ ਵੀ ਇਹ ਹਰਾਮਖੋਰ ਸਾਡੇ ਹੀ ਨੇ, ਕਿਉਂ ਭੰਡਦੇ ਆ, ਹਾਲੇ ਤਾਂ ਇੰਨਾ ਕੁ ਸੋਚ ਲੈਂਦੇ ਹਾਂ। ਮੈਨੂੰ ਕਈ ਨਾ ਜਿਹੜੀਆਂ 100 ਸਾਲ ਤੋਂ ਉੱਪਰ ਸਾਡੀਆਂ ਮਾਤਾਵਾਂ ਟੱਪੀਆਂ ਹੋਈਆਂ ਨੇ, ਉਹ ਕਹਿੰਦੇ ਗਿਆਨੀ ਜੀ ਥੋੜੇ ਜਿਹੇ ਠੰਡੇ ਰਿਹਾ ਕਰੋ, ਇਹ ਹਰਾਮਖੋਰ ਹੈਗੇ ਤਾਂ ਸਾਡੇ ਹੀ ਹੈ, ਵਿਗੜੀਆਂ ਔਲਾਦਾਂ। ਉਹ ਸਮਝਾ ਦਿੰਦੀਆਂ ਮੈਨੂੰ। ਸਿਆਣੇ ਬਜ਼ੁਰਗ ਕਈ ਆ, ਉਹ ਕਹਿੰਦੇ ਗਿਆਨੀ ਜੀ ਥੋੜਾ ਜਿਹਾ ਨਰਮ ਹੋ ਜਾਇਆ ਕਰੋ, ਤਾਂ ਕਰਕੇ ਹੈ, ਨਹੀਂ ਤਾਂ ਫਿਰ ਉਹ ਕਰਾਂਗੇ, ਤੁਸੀਂ ਚੇਤੇ ਰੱਖੋਗੇ ਵੀ ਕਿਸੇ ਨਾਲ ਵਾਹ ਪਿਆ ਸੀ, ਵੀ ਕਿਸੇ ਨਾਲ ਵਾਹ ਪਿਆ ਸੀ। ਚਲੋ ਕੋਈ ਗੱਲ ਨਹੀਂ, ਮੈਂ ਗੱਲ ਕਿਹਦੀ ਕੀਤੀ ਹੈ? ਧਾਮੀ ਸਾਹਿਬ ਦੀ ਕੀਤੀ। ਤੇ ਇਹਨੂੰ ਵੀਡੀਓ ਨੂੰ ਜਦੋਂ ਸੁਣੋਗੇ ਤਾਂ ਮਾਨ ਤਾਨ ਮਾੜਾ ਜਿਹਾ ਕਰ ਦਿਓ ਵੀ ਜੇ ਅਕਾਲੀ ਦਲ ਮਾਂ ਬੋਲੀ ਦੀ ਗੱਲ ਕਰਨੀ ਆ ਨਾ, ਫਿਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ, ਬਾਦਲਾਂ ਦੀ ਚਾਪਲੂਸੀ ਜਾ ਕੇ ਬਾਦਲ ਪਿੰਡ ਕਰ। ਜਿਹੜੇ ਸਕੱਤਰੇਤ ਵਿੱਚ ਅੰਮ੍ਰਿਤਸਰ ਬਹਿਨਾ ਨਾ ਤੂੰ, ਉੱਥੋਂ ਖਹਿੜਾ ਛੁਡਾ ਆਪਦਾ, ਉੱਥੋਂ ਤੁਰ ਜਾ। ਨਹੀਂ ਤਾਂ ਫਿਰ ਜਿਹੜੇ ਮਸੰਦ ਕੜਾਹੇ 'ਚ ਤੇਲ ਪਾ ਕੇ ਸਾੜੇ ਸੀ ਨਾ, ਉਹਨਾਂ ਵਿੱਚ ਤੁਹਾਡਾ ਨਾਂ ਆਊਗਾ, ਆਊਗਾ। ਉਹ ਲਿਸਟ ਮੇਰੇ ਕੋਲ ਹੀ ਹੈ ਆ ਫੋਨ ਦੇ ਵਿੱਚ। ਮੈਂ ਲਿਖਦਾ ਨਾ ਰਾਤ ਨੂੰ ਜਦੋਂ ਰੱਬ ਜੀ ਨਾਲ ਗੱਲਾਂ ਕਰਦਾ, ਮੈਨੂੰ ਪੁੱਛਦਾ ਰੱਬ ਜੀ ਵੀ ਕਿਹੜਾ ਮਸੰਦ ਹੈ ਹੁਣ, ਫਿਰ ਮੈਂ ਨੋਟ ਕਰਾ ਦੇਣਾ, ਨੰਬਰ ਵੀ ਨੋਟ ਕਰਾ ਦੇਣਾ ਵੀ ਆਹ ਹੈ, ਆਹ ਨਾਂ ਹੈ, ਇਹਦੇ ਨਾਲ ਵਕੀਲ ਲੱਗਿਆ, ਇਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, ਇਹ ਮੈਂਬਰ ਹੈ। ਮੈਂ ਸਾਰਾ ਕੁਝ ਰੱਬ ਜੀ ਨੂੰ ਚੇਤੇ ਕਰਾ ਦੇਣਾ। ਫਿਰ ਰੱਬ ਜੀ ਧਰਮਰਾਜ ਨੂੰ ਕਹਿ ਦਿੰਦੇ ਨੇ, ਧਰਮ ਨੂੰ ਕਹਿੰਦੇ ਵੀ ਕੜਾਹਾ ਗਰਮ ਕਰ ਲੈ ਤੇ ਆਹ ਮਸੰਦ ਆਉਣ ਲੱਗੇ ਨੇ। ਸਮਝੇ ਗੱਲ ਦੀ? ਇਹ ਪਖੰਡ ਹੈ ਜੋ ਮੈਂ ਕਹਿ ਰਿਹਾ, ਸਾਰਾ ਕੁਝ ਪਖੰਡ ਹੈ, ਪਰ ਤੁਹਾਨੂੰ ਸਮਝਾਉਣ ਵਾਸਤੇ ਇਹ ਸਭ ਕੁਝ ਵਰਤਣਾ ਪੈਂਦਾ। ਕੀ ਕਰੀਏ, ਮਜਬੂਰੀ ਹੈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।